ਗੁਰੂ ਰੂਪ ਪਿਆਰੀ ਸਾਧ ਸੰਗਤ, ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਲੱਕੜਹਾਰਾ ਰਹਿੰਦਾ ਸੀ। ਇਸ ਦਾ ਨਾਮ ਸੀ ਸੁਮੈਰ। ਸੁਮੈਰ ਬਹੁਤ ਖੁਸ਼ ਮਿਜਾਜ ਇਨਸਾਨ ਸੀ, ਹਮੇਸ਼ਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ, ਪਰਮਾਤਮਾ ਦੇ ਨਾਲ ਇਸ ਦੀ ਲਿਵ ਲੱਗੀ ਸੀ। ਕਦੇ ਵੀ ਇਹ ਨਹੀਂ ਸੀ ਸਮਝਦਾ ਕਿ ਕੁਝ ਵੀ ਪਰਮਾਤਮਾ ਦੀ ਰਜ਼ਾ ਤੋਂ ਬਾਹਰ ਹੁੰਦਾ ਹੈ। ਇਸ ਦੇ ਕੋਲੇ ਕੋਈ ਪੂੰਜੀ ਬਹੁਤੀ ਨਹੀਂ ਸੀ। ਇਹ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਇਹ ਜਿੰਨੀ ਕੁ ਕਮਾਈ ਕਰਕੇ ਲਿਆਉਂਦਾ, ਉਹਦੇ ਨਾਲ ਰਾਤ ਦੀ ਰੋਟੀ ਪੱਕਦੀ ਸੀ, ਪਰ ਫਿਰ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਹਮੇਸ਼ਾ ਇਹ ਕਹਿੰਦਾ ਕਿ ਸਾਰਾ ਕੁਝ ਪਰਮਾਤਮਾ ਦੇ ਕਹਿਣੇ ਅਨੁਸਾਰ ਹੁੰਦਾ ਹੈ। ਸੁਭਾਅ ਦਾ ਇਸ ਤਰ੍ਹਾਂ ਕਿ ਇਸ ਦੇ ਨਗਰ ਵਾਲੇ ਇਸ ਦੀਆਂ ਤਾਰੀਫਾਂ ਕਰਦੇ ਸਨ ਕਿ ਜੇ ਕਿਸੇ ਨੂੰ ਕੋਈ ਦੁੱਖ ਹੈ, ਕੋਈ ਤਕਲੀਫ ਹੈ, ਤਾਂ ਇੱਕ ਵਾਰ ਸੁਮੈਰ ਨੂੰ ਮਿਲ ਲਵੋ, ਦੁੱਖ ਤਕਲੀਫ ਦਾ ਹੱਲ ਵੀ ਮਿਲ ਜਾਵੇਗਾ ਤੇ ਤੁਹਾਡਾ ਜਿਹੜਾ ਮੁਰਝਾਇਆ ਹੋਇਆ ਚਿਹਰਾ ਹੈ ਉਹ ਵੀ ਖਿਲਖਿਲਾ ਉੱਠੇਗਾ, ਕਿਉਂਕਿ ਉਸ ਦੀਆਂ ਗੱਲਾਂ ਬਾਤਾਂ ਹੀ ਇਸ ਤਰ੍ਹਾਂ ਦੀਆਂ ਨੇ। ਉਸ ਦੇ ਨਾਲ ਗੱਲਬਾਤ ਕਰਕੇ ਬੰਦਾ ਆਪਣੇ ਦੁੱਖ ਤਕਲੀਫਾਂ ਭੁੱਲ ਜਾਂਦਾ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ, ਅਸੀਂ ਵੀ ਕਿਸੇ ਨਾ ਕਿਸੇ ਇਨਸਾਨ ਨੂੰ ਜਾਣਦੇ ਹੁੰਨੇ ਆ ਨਾ ਕਿ ਜਿਸ ਇਨਸਾਨ ਨਾਲ ਅਸੀਂ ਆਪਣੀ ਦੁੱਖ ਦੀ ਘੜੀ ਦੇ ਵਿੱਚ ਗੱਲ ਕਰਦੇ ਹਾਂ ਤੇ ਫਿਰ ਉਹ ਜਦੋਂ ਸਾਡੇ ਨਾਲ ਗੱਲ ਕਰਦਾ ਹੈ ਤੇ ਆਪਾਂ ਦੁੱਖ ਤਕਲੀਫਾਂ ਭੁੱਲ ਜਾਂਦੇ ਹਾਂ। ਬਿਲਕੁਲ ਉਸ ਤਰੀਕੇ ਦਾ ਇਨਸਾਨ ਸੀ ਸੁਮੈਰ। ਉਹ ਬੰਦੇ ਨਾਲ ਇਸ ਤਰ੍ਹਾਂ ਗੱਲ ਕਰਿਆ ਕਰਦਾ ਸੀ ਕਿ ਅਗਲੇ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਸੀ। ਇਸਨੇ ਆਪਣੇ ਪਰਿਵਾਰ ਨੂੰ ਕਦੇ ਇਹ ਮਹਿਸੂਸ ਨਹੀਂ ਸੀ ਹੋਣ ਦਿੱਤਾ ਕਿ ਉਹ ਗਰੀਬ ਹੈ। ਉਸ ਦੀਆਂ ਗੱਲਾਂ ਬਾਤਾਂ ਹੀ ਇਸ ਤਰੀਕੇ ਦੀਆਂ ਸੀ। ਇੱਕ ਦਿਨ ਸਵੇਰ ਦੇ ਵੇਲੇ ਇਹ ਘਰੋਂ ਨਿਕਲਿਆ, ਲੱਕੜਾਂ ਲੈਣ ਦੇ ਲਈ ਜੰਗਲ ਦੇ ਵਿੱਚ ਚਲਿਆ ਗਿਆ। ਉੱਥੇ ਕਾਫੀ ਥਾਵਾਂ ਤੇ ਇਸਨੇ ਲੱਕੜਾਂ ਇਕੱਠੀਆਂ ਕੀਤੀਆਂ। ਜਦੋਂ ਇਸ ਨੂੰ ਲੱਗਿਆ ਕਿ ਹੁਣ ਇੰਨੀ ਕੁ ਲੱਕੜ ਹੋ ਚੁੱਕੀ ਹੈ ਕਿ ਮੇਰਾ ਦੋ ਚਾਰ ਦਿਨਾਂ ਦਾ ਗੁਜ਼ਾਰਾ ਹੋ ਜਾਵੇਗਾ, ਤਾਂ ਇਸਨੇ ਸੋਚਿਆ ਕਿ ਅੱਜ ਦਿਨ ਐਸਾ ਹੈ ਕਿ ਮੈਨੂੰ ਥੋੜ੍ਹਾ ਆਰਾਮ ਕਰ ਲੈਣਾ ਚਾਹੀਦਾ ਹੈ। ਇਸਨੇ ਕੁਝ ਵੱਡੇ ਰੁੱਖਾਂ ਦੇ ਵਿਚਕਾਰ ਲੱਕੜਾਂ ਬੰਨ੍ਹ ਕੇ ਇੱਕ ਝੂਲਾ ਜਿਹਾ ਬਣਾਇਆ ਹੋਇਆ ਸੀ। ਅਕਸਰ ਉੱਥੇ ਪੈ ਕੇ ਇਹ ਆਪਣਾ ਲੱਕ ਸਿੱਧਾ ਕਰਿਆ ਕਰਦਾ, ਝੱਟ ਅੱਖ ਵੀ ਲਾ ਲਿਆ ਕਰਦਾ। ਉਸ ਥਾਂ ਤੇ ਰੁੱਖਾਂ ਦੀ ਛਾਂ ਇੰਨੀ ਕੁ ਸੰਘਣੀ ਸੀ, ਇਸ ਤਰ੍ਹਾਂ ਜਾਪਦਾ ਸੀ ਕਿ ਬੰਦਾ ਸਵਰਗ ਦੇ ਵਿੱਚ ਪਿਆ ਹੋਵੇ। ਠੰਡੀ ਹਵਾ ਆਉਂਦੀ ਸੀ, ਥੋੜ੍ਹਾ ਦੂਰ ਦੀ ਇੱਕ ਨਦੀ ਲੰਘਦੀ ਸੀ। ਉਸ ਨਦੀ ਦੀ ਪਾਣੀ ਦੀ ਇੱਕ ਤਰੀਕੇ ਨਾਲ ਉੱਥੇ ਸਿੱਲ ਰਹਿੰਦੀ ਸੀ। ਇਸ ਸਿੱਲ ਦੇ ਕਾਰਨ ਇਸ ਵਾਤਾਵਰਨ ਦੇ ਵਿੱਚ ਕਾਫੀ ਠੰਡਕ ਬਣੀ ਰਹਿੰਦੀ ਸੀ। ਸੋ ਸੁਮੈਰ ਉੱਥੇ ਲੰਮੇ ਪੈ ਗਿਆ। ਇਸ ਨੂੰ ਅੱਜ ਨੀਂਦ ਇੰਨੀ ਕੁ ਆ ਗਈ, ਥਕਾਵਟ ਇੰਨੀ ਕੁ ਹੋਈ ਸੀ ਕਿ ਇਸ ਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਸੂਰਜ ਦੀ ਟਿੱਕੀ ਛਿਪ ਗਈ। ਰਾਤ ਪੈ ਗਈ। ਸਾਰੇ ਜੰਗਲ ਨੂੰ ਕਾਲੇ ਹਨੇਰੇ ਨੇ ਆਪਣੀ ਬੁੱਕਲ ਦੇ ਵਿੱਚ ਲੈ ਲਿਆ। ਚੰਦ ਪਲਾਂ ਦੇ ਬਾਅਦ ਉੱਥੇ ਚੰਦਰਮਾ ਨਿਕਲ ਆਇਆ ਤੇ ਇਹ ਹਨੇਰੇ ਵਾਲੀ ਰਾਤ ਇੱਕ ਵਾਰੀ ਫਿਰ ਤੋਂ ਚਾਨਣੀ ਬਣ ਗਈ। ਅਚਾਨਕ ਇਸ ਦੀ ਅੱਖ ਖੁੱਲ੍ਹੀ। ਬੜਾ ਹੈਰਾਨ ਪਰੇਸ਼ਾਨ ਹੋ ਗਿਆ ਕਿ ਇਹ ਕੀ ਹੋਇਆ, ਮੈਨੂੰ ਇੰਨੀ ਜ਼ਿਆਦਾ ਨੀਂਦ ਕਿਵੇਂ ਆ ਸਕਦੀ ਹੈ, ਇੰਨਾ ਤਾਂ ਮੈਂ ਕਦੇ ਸੁੱਤਾ ਹੀ ਨਹੀਂ ਦੁਪਹਿਰ ਦੇ ਵੇਲੇ। ਮਨ ਨੂੰ ਕੋਸਣ ਲੱਗਿਆ ਕਿ ਨੀਂਦ ਹਮੇਸ਼ਾ ਇਨਸਾਨ ਦਾ ਘਾਟਾ ਕਰਵਾਉਂਦੀ ਹੈ, ਨੁਕਸਾਨ ਕਰਵਾਉਂਦੀ ਹੈ। ਅੱਜ ਮੇਰਾ ਕਿੰਨਾ ਜ਼ਿਆਦਾ ਘਾਟਾ ਕਰਵਾ ਦਿੱਤਾ। ਮੈਂ ਆਪਣੇ ਘਰ ਨਹੀਂ ਪਹੁੰਚ ਸਕਾਂਗਾ, ਮੈਂ ਆਪਣੇ ਬੱਚਿਆਂ ਨੂੰ ਨਹੀਂ ਮਿਲ ਸਕਾਂਗਾ, ਆਪਣੀ ਘਰਵਾਲੀ ਨੂੰ, ਆਪਣੇ ਮਾਂ ਪਿਓ ਨੂੰ ਨਹੀਂ ਮਿਲ ਸਕਾਂਗਾ। ਇਹ ਨਹੀਂ ਪਤਾ ਕਿ ਅੱਜ ਸਾਡੇ ਘਰ ਆਟਾ ਵੀ ਹੈਗਾ ਸੀ ਕਿ ਨਹੀਂ।
ਕਾਫੀ ਕੁਝ ਸੋਚਦਾ, ਵਿਚਾਰ ਕਰਦਾ। ਪਹਿਲਾਂ ਸੋਚਦਾ ਕਿ ਮੈਂ ਹੁਣ ਉੱਠ ਕੇ ਘਰ ਚਲਿਆ ਜਾਂਦਾ ਹਾਂ। ਫਿਰ ਮਨ ਦੇ ਮਨ ਵਿੱਚ ਇਹ ਵਿਚਾਰ ਆਉਂਦਾ ਕਿ ਨਹੀਂ, ਜੇ ਮੈਨੂੰ ਕਿਸੇ ਜੰਗਲੀ ਜਾਨਵਰ ਨੇ ਮੇਰੇ ਉੱਤੇ ਹਮਲਾ ਕਰ ਦਿੱਤਾ ਤਾਂ ਮੇਰੇ ਬੱਚਿਆਂ ਦਾ ਕੀ ਬਣੇਗਾ? ਅੱਜ ਦੀ ਰਾਤ ਮੈਨੂੰ ਇਸ ਝੂਲੇ ਦੇ ਉੱਤੇ ਗੁਜ਼ਾਰ ਲੈਣੀ ਚਾਹੀਦੀ ਹੈ। ਆਸਾ-ਪਾਸਾ ਦੇਖ ਕੇ ਮੈਂ ਦੇਖਦਾ ਹਾਂ ਕੋਈ ਫਲਦਾਰ ਰੁੱਖ ਹੋਵੇ, ਉਹਦੇ ਤੋਂ ਫਲ ਤੋੜ ਕੇ ਮੈਂ ਆਪਣੀ ਭੁੱਖ ਮਿਟਾ ਲੈਂਦਾ ਹਾਂ। ਥੋੜ੍ਹਾ ਸਮਾਂ ਹੀ ਬੀਤਿਆ ਸੀ ਕਿ ਅਚਾਨਕ ਇੱਕ ਪਾਸੇ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਜਸ਼ਨ ਹੋ ਰਿਹਾ ਹੋਵੇ। ਇਹ ਡਰ ਗਿਆ, ਡਹਿਲ ਗਿਆ ਕਿ ਇਹ ਕੀ ਹੋ ਰਿਹਾ ਜੰਗਲ ਦੇ ਵਿੱਚ ਮੰਗਲ। ਅਜਿਹੀਆਂ ਕਹਾਣੀਆਂ, ਕਿੱਸੇ, ਬਾਤਾਂ ਤਾਂ ਸੁਣੀਆਂ ਸੀ, ਪਰ ਕਦੇ ਵੀ ਅਸਲ ਜ਼ਿੰਦਗੀ ਦੇ ਵਿੱਚ ਨਹੀਂ ਸੀ ਦੇਖਿਆ। ਬੜੇ ਧਿਆਨ ਨਾਲ ਦੇਖਦਾ ਹੈ, ਉੱਥੇ ਤਾਂ ਇਸ ਤਰ੍ਹਾਂ ਜਾਪਦਾ ਹੈ ਕਿ ਕਿਸੇ ਹੋਰ ਦੁਨੀਆ ਦੇ ਇਨਸਾਨ ਉੱਥੇ ਉਤਰੇ ਹੋਣ, ਉਹਨਾਂ ਦਾ ਜਸ਼ਨ ਚੱਲ ਰਿਹਾ ਹੈ। ਧਿਆਨ ਨਾਲ ਉਹਨਾਂ ਦੀਆਂ ਸ਼ਕਲਾਂ ਸੂਰਤਾਂ ਦੇਖਦਾ ਹੈ ਤਾਂ ਇਹਨੂੰ ਸਮਝ ਆਉਂਦੀ ਹੈ ਕਿ ਇਸ ਧਰਤੀ ਦੇ ਨਾਲ ਇਹਨਾਂ ਦਾ ਕੋਈ ਤਾਲੁਕ ਨਹੀਂ, ਇਹ ਤਾਂ ਪਰਿਸਤਾਨ ਦੀਆਂ ਪਰੀਆਂ ਤੇ ਪਰੇ ਜਾਪਦੇ ਹਨ, ਇਹਨਾਂ ਦੀ ਕੋਈ ਖਾਸ ਮਹਿਫਲ ਜਾਪਦੀ ਹੈ। ਫਿਰ ਇਸ ਨੂੰ ਕਹਾਣੀਆਂ ਕਿੱਸੇ ਚੇਤੇ ਆਉਂਦੇ ਨੇ ਕਿ ਲੋਕ ਅਕਸਰ ਕਹਿੰਦੇ ਹੁੰਦੇ ਆ ਕਿ ਚਾਨਣੀ ਰਾਤ ਵਾਲੇ ਦਿਨ ਇਹਨਾਂ ਜਿਹੜੀਆਂ ਪਰੀਆਂ ਨੇ, ਇਹ ਜਿਹੜੇ ਪਰੇ ਨੇ ਜਾਂ ਪਰਿਸਤਾਨ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹ ਆਪਣਾ ਜਸ਼ਨ ਮਨਾਉਂਦੇ ਨੇ, ਆਪਣੇ ਦਰਬਾਰ ਲਾਉਂਦੇ ਨੇ, ਆਪਣੀਆਂ ਅਦਾਲਤਾਂ ਆਪਣੇ ਫੈਸਲੇ ਸੁਣਾਉਂਦੇ ਨੇ। ਹੁਣ ਇਹਦੀ ਹਾਲਾਤ ਹੋਰ ਪਤਲੀ ਹੋਣ ਲੱਗੀ, ਹੋਰ ਜ਼ਿਆਦਾ ਇਹ ਡਰ ਕੇ ਬੈਠ ਗਿਆ ਕਿ ਜੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਜੰਗਲ ਦੇ ਵਿੱਚ ਇੱਕ ਇਨਸਾਨ ਹੈ ਤਾਂ ਇਹ ਪਹਿਲਾਂ ਤਾਂ ਹੋ ਸਕਦਾ ਕਿ ਆਦਮਜਾਤ ਤੋਂ ਡਰ ਜਾਣ ਤੇ ਬਾਅਦ ਵਿੱਚ ਮੈਨੂੰ ਗ੍ਰਿਫਤਾਰ ਕਰਕੇ ਪਰਿਸਤਾਨ ਨਾ ਲੈ ਜਾਣ, ਕਿਉਂਕਿ ਇਸਨੇ ਇਹ ਕਹਾਣੀਆਂ ਕਿੱਸੇ ਵੀ ਸੁਣੇ ਸਨ। ਇਹ ਬਿਲਕੁਲ ਉਸ ਝੂਲੇ ਦੇ ਉੱਤੇ ਵਿਛ ਕੇ ਪੈ ਗਿਆ। ਪਰ ਹੁਣ ਇਸ ਨੂੰ ਨਾ ਤਾਂ ਨੀਂਦ ਆ ਰਹੀ ਸੀ, ਕਿਉਂਕਿ ਡਰ ਦੇ ਮਾਰੇ ਇਸ ਦੀ ਹਾਲਤ ਬਹੁਤ ਵਿਗੜ ਰਹੀ ਸੀ। ਇਹ ਚਾਰ ਚੁਫੇਰੇ ਪੈਨੀ ਨਜ਼ਰ ਵੀ ਰੱਖ ਰਿਹਾ ਸੀ ਕਿ ਕਿਤੇ ਇਹ ਨਾ ਹੋਵੇ ਕਿ ਪਰੇ ਤੇ ਪਰੀਆਂ ਤੋਂ ਬਚਦਾ ਬਚਦਾ ਮੈਂ ਕਿਸੇ ਜੰਗਲੀ ਜਾਨਵਰ ਦਾ ਸ਼ਿਕਾਰ ਹੋ ਜਾਵਾਂ। ਹੁਣ ਇਸ ਨੂੰ ਆਪਣੀ ਭੁੱਖ ਤੇ ਪਿਆਸ ਸਭ ਕੁਝ ਭੁੱਲ ਚੁੱਕਾ ਸੀ। ਬੜੇ ਹੀ ਗੌਰ ਦੇ ਨਾਲ ਟਿਕਟਿਕੀ ਲਗਾ ਕੇ ਉਸ ਪਾਸੇ ਦੇਖ ਰਿਹਾ ਸੀ ਕਿ ਆਖਰਕਾਰ ਇਹ ਚੱਲ ਕੀ ਰਿਹਾ ਹੈ। ਅਚਾਨਕ ਇਹ ਜਿਹੜਾ ਸ਼ੋਰ ਸੀ, ਇਹ ਸ਼ਰਾਬਾ ਸੀ, ਇੱਕਦਮ ਥੰਮ ਗਿਆ। ਇੱਕਦਮ ਉੱਥੇ ਸ਼ਾਂਤੀ ਪਸਰ ਗਈ। ਗੁਰੂ ਰੂਪ ਪਿਆਰੀ ਸਾਧ ਸੰਗਤ, ਪਰੀਆਂ ਦੀ ਮਲਕਾ ਨੇ ਇੱਕ ਵਾਰ ਬੋਲਣਾ ਸ਼ੁਰੂ ਕਰ ਦਿੱਤਾ। ਜਦੋਂ ਚਾਰੇ ਪਾਸੇ ਸ਼ਾਂਤੀ ਪਸਰੀ ਹੋਈ ਸੀ, ਪਰੀਆਂ ਦੀ ਮਲਕਾ ਬੋਲਣ ਲੱਗੀ, ਕਹਿਣ ਲੱਗੀ ਕਿ ਲਿਆਓ ਸ਼ਹਿਜ਼ਾਦੇ ਨੂੰ ਬਾਹਰ ਕੱਢੋ। ਸ਼ਹਿਜ਼ਾਦੇ ਨੂੰ ਇੱਕ ਪਿੰਜਰੇ ਨੁਮਾ ਜੇਲ੍ਹ ਜਿਹੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਨਾਲ ਦੀ ਨਾਲ ਇਸਨੇ ਆਪਣੇ ਸੈਨਿਕਾਂ ਨੂੰ ਇੱਕ ਹੁਕਮ ਦੇ ਦਿੱਤਾ ਕਿ ਇਸ ਤਰ੍ਹਾਂ ਕਰੋ, ਹੁਣ ਸ਼ਹਿਜ਼ਾਦੇ ਨੂੰ ਡੇਢ ਸੌ ਦੋ ਸੌ ਕੋੜੇ ਲਗਾਤਾਰ ਮਾਰੋ ਤੇ ਫਿਰ ਇੰਤਜ਼ਾਰ ਕਰੋ ਕਿ ਮੈਂ ਅਗਲਾ ਹੁਕਮ ਕੀ ਦੇਣੀ ਹਾਂ। ਹੁਣ ਤੱਕ ਸੁਮੈਰ ਇੱਕਦਮ ਡਰ ਕੇ ਲੁਕ ਕੇ ਛਿਪ ਕੇ ਬੈਠਾ ਹੋਇਆ ਸੀ। ਅਚਾਨਕ ਉਹਦੇ ਮਨ ਵਿੱਚ ਦਇਆ ਭਾਵਨਾ ਜਾਗੀ। ਪਹਿਲਾਂ ਉਸਦਾ ਦਿਲ ਸੀ ਕਿ ਉਹ ਇਹਨਾਂ ਤੋਂ ਚੋਰੀ ਛਿਪੇ ਅੱਖ ਬਚਾ ਕੇ ਭੱਜ ਜਾਵੇ, ਪਰ ਆਪਣੀਆਂ ਅੱਖਾਂ ਦੇ ਸਾਹਮਣੇ ਐਦਾਂ ਦਾ ਧੱਕਾ ਹੁੰਦਾ ਉਹ ਜਰ ਨਹੀਂ ਸੀ ਸਕਦਾ। ਉਹ ਇੱਕਦਮ ਆਪਣੇ ਝੂਲੇ ਤੋਂ ਛਾਲ ਮਾਰ ਕੇ ਭੱਜ ਕੇ ਉੱਥੇ ਚਲਿਆ ਗਿਆ। ਜਦੋਂ ਸ਼ਹਿਜ਼ਾਦੇ ਨੂੰ ਕੋੜੇ ਵੱਜਣੇ ਸ਼ੁਰੂ ਹੋਏ, ਭੱਜ ਕੇ ਜਾ ਕੇ ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ, ਉੱਥੇ ਚੀਕ ਚਿਹਾੜਾ ਮੱਚ ਗਿਆ। ਪਰੀਆਂ ਨੇ ਰੌਲਾ ਪਾ ਦਿੱਤਾ, ਆਦਮ ਜਾਤ, ਆਦਮ ਜਾਤ।
ਇੱਕਦਮ ਪਰੀਆਂ ਦੀ ਮਲਕਾ ਨੇ ਪੁੱਛਿਆ ਕਿ ਕੌਣ ਹੈ, ਕਿੱਥੋਂ ਆਇਆ ਹੈ? ਉਸਨੇ ਕਿਹਾ ਕਿ ਸਾਰਾ ਕੁਝ ਦੱਸ ਦਿਆਂਗਾ, ਪਰ ਪਹਿਲਾਂ ਮੈਨੂੰ ਜ਼ਬਾਨ ਦਿਓ ਕਿ ਇਸ ਬੱਚੇ ਨੂੰ ਤੁਸੀਂ ਮਾਰੋਗੇ ਨਹੀਂ। ਇਸ ਦੀ ਕੀ ਗਲਤੀ ਹੈ, ਇਸ ਦਾ ਕੀ ਕਸੂਰ ਹੈ, ਕਿਉਂ ਮਾਰ ਰਹੇ ਹੋ? ਕੀ ਇਸ ਨੇ ਐਸਾ ਗੁਨਾਹ ਕਰ ਲਿਆ ਕਿ ਤੁਸੀਂ ਇਹਨੂੰ ਮਾਰ ਰਹੇ ਹੋ? ਕਿਸੇ ਦਾ ਪੁੱਤਰ ਹੈ, ਕਿਸੇ ਦਾ ਭਰਾ ਹੈ। ਪਰੀਆਂ ਦੀ ਮਲਕਾ ਨੇ ਕਿਹਾ ਕਿ ਮੇਰੀ ਗੱਲ ਪੂਰੀ ਸੁਣ ਲੈ, ਐਵੇਂ ਬਿਨਾਂ ਵਜ੍ਹਾ ਕਿਸੇ ਦੇ ਕੰਮ ਵਿੱਚ ਨਹੀਂ ਆਈਦਾ। ਇਸ ਨੇ ਨਹੀਂ ਕਿਹਾ ਕਿ ਮੈਂ ਇੱਦਾਂ ਦਾ ਧੱਕਾ ਜਰ ਨਹੀਂ ਸਕਦਾ, ਮੇਰੀਆਂ ਅੱਖਾਂ ਦੇ ਸਾਹਮਣੇ ਕੋਈ ਅਨਿਆਂ, ਕੋਈ ਜ਼ੁਲਮ ਨਹੀਂ ਹੋ ਸਕਦਾ। ਪਰੀਆਂ ਦੀ ਮਲਕਾ ਨੇ ਕਿਹਾ ਕਿ ਬੈਠ, ਮੈਨੂੰ ਤੂੰ ਬਹੁਤ ਨੇਕ ਇਨਸਾਨ ਲੱਗਦਾ ਹੈ, ਮੈਨੂੰ ਚੰਗੇ ਦਿਲ ਦਾ ਬੰਦਾ ਲੱਗਦਾ ਹੈ। ਇਸ ਨੇ ਫਿਰ ਤੋਂ ਪਰੀਆਂ ਦੀ ਮਲਕਾ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ ਕਿ ਇਹ ਤੇਰਾ ਕੀ ਤਰੀਕਾ ਹੈ, ਜੇ ਤੇਰੇ ਕੋਲੇ ਤਾਕਤ ਹੈ ਕਿ ਕਿਸੇ ਨਿਹੱਥੇ ਨੂੰ ਤੂੰ ਜੇਲ੍ਹ ਦੇ ਵਿੱਚ ਪਾ ਕੇ ਰੱਖੇਂਗੀ, ਉਸ ਦੀ ਕੁੱਟਮਾਰ ਕਰਵਾਵੇਂਗੀ? ਤੂੰ ਨਿਆਂ ਕਰ, ਜਿੱਥੇ ਕੋਈ ਗਲਤੀ ਕਰਦਾ ਹੈ ਉਸ ਨੂੰ ਸਜ਼ਾ ਦੇ, ਐਵੇਂ ਨਾ ਤੂੰ ਕਿਸੇ ਨੂੰ ਸਜ਼ਾ ਦੇ। ਤਾਂ ਫਿਰ ਪਰੀਆਂ ਦੀ ਮਲਕਾ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਇੱਕ ਵਾਰ ਮੇਰੀ ਗੱਲ ਸੁਣ ਲੈ। ਉਸਨੇ ਸੁਮੈਰ ਨੂੰ ਦੱਸਿਆ ਕਿ ਇਹ ਕੋਈ ਹੋਰ ਨਹੀਂ, ਇਹ ਮੇਰਾ ਹੀ ਪੁੱਤਰ ਹੈ, ਮੈਂ ਮਲਕਾ ਹਾਂ, ਇਹ ਸ਼ਹਿਜ਼ਾਦਾ ਹੈ। ਗੱਲ ਇਹ ਹੋਈ ਹੈ, ਇਹਦਾ ਕਸੂਰ ਇਹ ਹੈ ਕਿ ਇੱਥੇ ਇੱਕ ਬਹੁਤ ਵੱਡਾ ਦਿਓ ਆਉਂਦਾ ਹੈ, ਇੱਕ ਦਾਨਵ ਆਉਂਦਾ ਹੈ। ਉਹ ਜੰਗਲ ਦੇ ਵਿੱਚ ਜਦੋਂ ਆਇਆ ਤਾਂ ਇਸ ਦੀ ਗਲਤੀ ਕਰਕੇ ਇਸ ਦੀ ਗਲਤੀ ਕਰਕੇ ਉਹ ਕੁਝ ਮੋਤੀ ਲੈ ਗਿਆ। ਉਹ ਸ਼ਾਹੀ ਮੋਤੀ ਸਨ, ਖਾਸ ਮੋਤੀ ਸਨ। ਉਹਨਾਂ ਮੋਤੀਆਂ ਦੇ ਨਾਲ ਉਹਦੇ ਕੋਲੇ ਤਾਕਤ ਆ ਗਈ ਕਿ ਜਦੋਂ ਮੈਂ ਇਸ ਜਹਾਨ ਤੋਂ ਰੁਖਸਤ ਹੋਵਾਂਗੀ ਤਾਂ ਪਰਿਸਤਾਨ ਦਾ ਰਾਜਾ ਉਹ ਬਣ ਜਾਵੇਗਾ। ਫੇਰ ਪਰਿਸਤਾਨ ਦੇ ਵਿੱਚ ਜੋ ਕੁਝ ਵੀ ਹੁੰਦਾ ਵਾਪਰਦਾ ਹੈ, ਸਾਰਾ ਕੁਝ ਉਹਦੇ ਇਸ਼ਾਰੇ ਤੇ ਚੱਲੇਗਾ। ਤੇ ਤੈਨੂੰ ਪਤਾ ਹੈ ਦਿਓ ਦੀ ਸਿਫਤ ਕੀ ਹੁੰਦੀ ਹੈ, ਦਿਓ ਕਿਸ ਕਿਸਮ ਦਾ ਭੈੜਾ ਹੁੰਦਾ ਹੈ। ਉਹ ਪਰਿਸਤਾਨ ਨੂੰ ਨਰਕ ਦੇ ਵਿੱਚ ਤਬਦੀਲ ਕਰ ਦੇਵੇਗਾ। ਹੁਣ ਤੂੰ ਦੱਸ, ਜੇ ਇਹਦੀ ਗਲਤੀ ਕਰਕੇ ਉਹ ਮੋਤੀ ਖੁੱਸਿਆ ਹੈ ਤਾਂ ਇਹਨੂੰ ਸਜ਼ਾ ਨਾ ਦਈਏ ਤਾਂ ਕੀ ਕਰੀਏ? ਇਸ ਨੂੰ ਪੱਕੀ ਸਜ਼ਾ ਬੰਨ੍ਹ ਦਿੱਤੀ ਗਈ ਹੈ ਕਿ ਹਰ ਇੱਕ ਚਾਨਣੀ ਰਾਤ ਨੂੰ ਧਰਤੀ ਤੇ ਲਿਜਾ ਕੇ ਤੈਨੂੰ ਕੋੜੇ ਮਾਰਨੇ ਹਨ। ਸੁਮੈਰ ਕਹਿੰਦਾ ਕਿ ਦੇਖ, ਮੈਂ ਤੈਨੂੰ ਨਹੀਂ ਜਾਣਦਾ, ਮੈਂ ਇਹਨੂੰ ਨਹੀਂ ਜਾਣਦਾ, ਮੇਰਾ ਤੁਹਾਡੇ ਨਾਲ ਕੋਈ ਤਾਲੁਕ ਨਹੀਂ, ਕੋਈ ਨਾਤਾ ਨਹੀਂ, ਕੋਈ ਸੰਬੰਧ ਨਹੀਂ, ਪਰ ਮੈਂ ਇੱਦਾਂ ਦਾ ਧੱਕਾ ਨਹੀਂ ਜਰ ਸਕਦਾ। ਬੱਚੇ ਨੇ ਗਲਤੀ ਕੀਤੀ ਹੈ ਤੇ ਉਸ ਨੂੰ ਗਲਤੀ ਸੁਧਾਰਨ ਦਾ ਮੌਕਾ ਦੇਣਾ ਚਾਹੀਦਾ ਹੈ। ਜੇ ਉਹ ਨਹੀਂ ਸੁਧਾਰ ਸਕਦਾ, ਇਹ ਉਹ ਮੋਤੀ ਵਾਪਸ ਨਹੀਂ ਲਿਆ ਸਕਦਾ, ਤਾਂ ਮੈਂ ਉਹਦੀ ਮਦਦ ਕਰ ਦੇਣਾ ਹੈ। ਜੇ ਉਹ ਇਹ ਵੀ ਨਹੀਂ ਕਰ ਸਕਦਾ ਜਾਂ ਤੂੰ ਨਹੀਂ ਚਾਹੁੰਦੀ ਕਿ ਉਹਦੇ ਨਾਲ ਤੂੰ ਜਾਵੇਂ, ਤਾਂ ਫਿਰ ਮੈਂ ਇਕੱਲਾ ਜਾ ਕੇ ਉਸ ਤੋਂ ਮੋਤੀ ਲੈ ਆਉਣਾ ਹਾਂ। ਪਰੀ ਬੜੀ ਹੈਰਾਨ ਹੋਈ। ਪਰੀ ਨੇ ਕਿਹਾ ਕਿ ਤੈਨੂੰ ਸ਼ਾਇਦ ਇਸ ਚੀਜ਼ ਦਾ ਮਤਲਬ ਨਹੀਂ ਪਤਾ। ਇੱਕ ਦਿਓ ਕੀ ਹੁੰਦਾ ਹੈ, ਇੱਕ ਦਾਨਵ ਕੀ ਹੁੰਦਾ ਹੈ। ਰੁੱਖਾਂ ਤੋਂ ਉੱਚਾ ਉਹਦਾ ਕੱਦ ਹੁੰਦਾ ਹੈ, ਤੇਰੇ ਵਰਗੇ ਨੂੰ ਦੋ ਹੱਥਾਂ ਦੇ ਨਾਲ ਉਹ ਮਸਲ ਕੇ ਰੱਖ ਸਕਦਾ ਹੈ। ਉਹਦੇ ਕੋਲੇ ਕਈ ਕਿਸਮ ਦੀਆਂ ਗੈਬੀ ਤਾਕਤਾਂ ਨੇ ਤੇ ਆਦਮ ਜਾਤ ਦਾ, ਇਨਸਾਨੀ ਜਾਤ ਦਾ ਉਹਦੇ ਅੱਗੇ ਕੋਈ ਵੱਸ ਨਹੀਂ ਚੱਲਦਾ। ਸੁਮੈਰ ਕਹਿੰਦਾ, ਇਹ ਤੇਰੀ ਗਲਤਫਹਿਮੀ ਹੈ। ਪਰਮਾਤਮਾ ਨੇ ਇਨਸਾਨੀ ਜਾਤ ਨੂੰ ਇੰਨੀ ਕੁ ਤਾਕਤ ਬਖਸ਼ੀ ਹੈ ਕਿ ਜੇ ਉਹ ਆਪਣੀ ਤਾਕਤ ਨੂੰ ਸਹੀ ਪਾਸੇ ਲਾਵੇ ਤਾਂ ਉਹ ਕਿਸੇ ਵੀ ਚੀਜ਼ ਨੂੰ ਸਰ ਕਰ ਸਕਦਾ ਹੈ। ਸ਼ਾਇਦ ਤੂੰ ਇਨਸਾਨੀ ਤਾਕਤ ਤੋਂ ਚੰਗੀ ਤਰ੍ਹਾਂ ਵਾਕਿਫ ਨਹੀਂ। ਮੈਨੂੰ ਉਸ ਦਾ ਪਤਾ ਟਿਕਾਣਾ ਦੱਸ, ਉਹ ਕਿੱਥੇ ਮਿਲੇਗਾ?
ਉਹ ਕਹਿਣ ਲੱਗੀ ਕਿ ਦੇਖ, ਮੇਰੇ ਕਰਕੇ ਜਾਨ ਜੋਖਮ 'ਚ ਨਾ ਪਾ, ਸਾਡੇ ਭਾਈਚਾਰੇ ਕਰਕੇ ਆਪਣੀ ਜਾਨ ਜੋਖਮ ਦੇ ਵਿੱਚ ਨਾ ਪਾ। ਜਿੱਥੇ ਦਾਨਵਾਂ ਦਾ ਕਿਲ੍ਹਾ ਹੈ, ਉੱਥੇ ਕਈ ਕਿਸਮ ਦੇ ਦਾਨਵ ਰਹਿੰਦੇ ਹਨ। ਉਹਨਾਂ ਕਿਲ੍ਹਿਆਂ ਦੇ ਬਾਹਰ ਇੱਕ ਉਹਨਾਂ ਦੀ ਪੱਕੀ ਸੈਨਿਕ ਬੈਠੀ ਹੈ। ਸੈਨਿਕ ਦਾ ਵੀ ਕੱਦ ਤੇਰੇ ਨਾਲੋਂ ਕਈ ਗੁਣਾ ਜ਼ਿਆਦਾ ਹੈ। ਜਦੋਂ ਵੀ ਕੋਈ ਉਹਨਾਂ ਕਿਲ੍ਹਿਆਂ ਦੇ ਵਿੱਚ ਜਾਣ ਲਈ ਜਾਂਦਾ ਹੈ ਤਾਂ ਪਹਿਲਾਂ ਉਸ ਨੂੰ ਸੈਨਿਕ ਦਾ ਸਾਹਮਣਾ ਕਰਨਾ ਪੈਂਦਾ ਹੈ। ਸੈਨਿਕ ਇੱਕ ਐਸਾ ਸਵਾਲ ਪੁੱਛੇਗੀ ਜਿਸ ਦਾ ਤੈਨੂੰ ਉੱਤਰ ਪਤਾ ਨਹੀਂ ਹੋਵੇਗਾ। ਜੇ ਤੂੰ ਸਹੀ ਦੇ ਦਿੱਤਾ ਫਿਰ ਤੂੰ ਅੱਗੇ ਜਾ ਸਕੇਗਾ, ਜੇ ਤੂੰ ਗਲਤ ਉੱਤਰ ਦੇ ਦਿੱਤਾ ਤਾਂ ਤੈਨੂੰ ਉੱਥੇ ਹੀ ਮਾਰ ਦੇਵੇਗੀ, ਤੇਰਾ ਖੂਨ ਪੀ ਜਾਵੇਗੀ, ਤੇਰੀਆਂ ਹੱਡੀਆਂ ਚੱਬ ਜਾਵੇਗੀ। ਇਸ ਕਰਕੇ ਮੈਂ ਦੁਬਾਰਾ ਕਹਿੰਦੀ ਹਾਂ, ਸਾਡੇ ਕਰਕੇ ਜਾਨ ਜੋਖਮ ਦੇ ਵਿੱਚ ਨਾ ਪਾ। ਉਹ ਕਹਿੰਦਾ ਨਹੀਂ, ਪਹਿਲਾਂ ਗਏ ਹੋਣੇ ਆ ਬਥੇਰੇ, ਸ਼ਾਇਦ ਉਹਨਾਂ ਦਿਮਾਗ ਤੋਂ ਕੰਮ ਨਹੀਂ ਲਿਆ। ਮੇਰੇ 'ਤੇ ਪਰਮਾਤਮਾ ਦੀ ਕਿਰਪਾ ਹੈ, ਮੈਂ ਦਿਮਾਗ ਤੋਂ ਵੀ ਕੰਮ ਲੈਂਦਾ ਹਾਂ, ਤੇਰੀ, ਤੇਰੇ ਪਰਿਵਾਰ ਦੀ, ਤੇਰੇ ਕਬੀਲੇ ਦੀ ਮਦਦ ਕਰ ਸਕਦਾ ਹਾਂ। ਉਸ ਪਰੀਆਂ ਦੀ ਮਲਕਾ ਨੇ ਉਸ ਨੂੰ ਪਤਾ ਠਿਕਾਣਾ ਦੱਸ ਦਿੱਤਾ ਤੇ ਇਹ ਵੀ ਕਹਿ ਦਿੱਤਾ ਕਿ ਮੇਰੇ ਉੱਡਣ ਵਾਲੇ ਘੋੜੇ ਤੈਨੂੰ ਚੰਦ ਪਲਾਂ ਦੇ ਵਿੱਚ ਉੱਥੇ ਲੈ ਜਾਣਗੇ। ਸੁਮੈਰ ਕਹਿੰਦਾ ਮੈਨੂੰ ਮਨਜ਼ੂਰ ਹੈ। ਘੋੜਿਆਂ ਦੀ ਉਸਨੇ ਸਵਾਰੀ ਕੀਤੀ ਤੇ ਚੰਦ ਪਲਾਂ ਦੇ ਵਿੱਚ ਉਸ ਥਾਂ ਤੇ ਪਹੁੰਚ ਗਿਆ ਜਿੱਥੇ ਉਹ ਦਾਨਵਾਂ ਦੀ ਸੈਨਿਕ ਬਾਹਰ ਬੈਠੀ ਹੋਈ ਸੀ। ਇੱਕ ਵੱਡਾ ਸਾਰਾ ਖੂਹ ਸੀ, ਉਹਦੇ ਕਿਨਾਰੇ ਤੇ ਉਹ ਬੈਠੀ ਸੀ। ਉਸਨੇ ਉਹਨੂੰ ਪੁੱਛਿਆ, ਪਹਿਲਾਂ ਦਹਾੜੀ ਇੱਕ ਵਾਰੀ ਤਾਂ ਸੁਮੈਰ ਡਰ ਗਿਆ ਕਿ ਮੈਂ ਕੋਈ ਗਲਤੀ ਤਾਂ ਨਹੀਂ ਕਰ ਰਿਹਾ। ਫਿਰ ਉਸਨੇ ਜਦੋਂ ਉਸਦਾ ਹੁਲੀਆ ਦੇਖਿਆ ਤਾਂ ਹੋਰ ਜ਼ਿਆਦਾ ਭੈਭੀਤ ਹੋ ਗਿਆ, ਪਰ ਉਸਨੇ ਆਪਣੇ ਦਿਮਾਗ ਤੋਂ ਕੰਮ ਲੈਣਾ ਜਾਰੀ ਰੱਖਿਆ। ਡਰ ਕੇ ਦਿਮਾਗ ਦਾ ਕੰਮ ਨਹੀਂ ਬੰਦ ਕੀਤਾ, ਹਾਲਾਂਕਿ ਉਸਨੂੰ ਪਤਾ ਸੀ ਕਿ ਜੇ ਉੱਤਰ ਨਾ ਦੇ ਸਕਿਆ ਤਾਂ ਮੇਰੀ ਮੌਤ ਹੋ ਜਾਣੀ ਹੈ। ਉਸ ਸੈਨਿਕ ਨੇ ਪੁੱਛਿਆ ਕਿ ਦੱਸ ਭਾਈ ਕਿਸ ਨੂੰ ਮਿਲਣਾ ਹੈ? ਉਸਨੇ ਦੱਸਿਆ ਕਿ ਮੈਂ ਐਸ ਦਾਨਵ ਨੂੰ ਮਿਲਣਾ ਹੈ। ਕਹਿੰਦੀ ਠੀਕ ਹੈ, ਮਿਲ ਸਕਦਾ ਹੈ, ਕੋਈ ਇਤਰਾਜ਼ ਨਹੀਂ, ਤੈਨੂੰ ਮੈਂ ਛੱਡ ਕੇ ਆਵਾਂਗੀ, ਤੈਨੂੰ ਮੈਂ ਵਾਪਸ ਲੈ ਕੇ ਆਵਾਂਗੀ, ਪਰ ਪਹਿਲਾਂ ਇੱਕ ਸਵਾਲ ਦਾ ਉੱਤਰ ਦੇ ਦੇ। ਪਰ ਇੱਕ ਮੈਂ ਤੈਨੂੰ ਦੱਸ ਦਿਆਂ ਕਿ ਜੇ ਤੂੰ ਮੇਰੇ ਸਵਾਲ ਦਾ ਉੱਤਰ ਨਾ ਦੇ ਸਕਿਆ ਤਾਂ ਫਿਰ ਇਹਦਾ ਮਤਲਬ ਹੋਵੇਗਾ ਕਿ ਤੇਰੀ ਮੌਤ। ਕਹਿੰਦਾ ਠੀਕ ਹੈ, ਮਨਜ਼ੂਰ ਹੈ। ਕਹਿੰਦੀ ਹੈ ਕਿ ਮੈਂ ਇੱਕ ਤੈਨੂੰ ਗੱਲ ਦੱਸਣੀ ਹੈ ਤੇ ਤੂੰ ਬੁੱਝਣਾ ਹੈ ਕਿ ਇਹ ਕੀ ਹੈ। ਕਹਿੰਦਾ ਹਾਂਜੀ ਦੱਸੋ। ਕਹਿੰਦੀ ਹੈ ਕਿ ਮੈਂ ਦੇਖ ਪਾ ਰਹੀ ਹਾਂ ਬਹੁਤ ਖੂਬਸੂਰਤ ਖੇਤ ਹਨ, ਖੇਤਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਫਲ ਲੱਗੇ ਨੇ, ਫੁੱਲ ਲੱਗੇ ਨੇ, ਬਹੁਤ ਪਿਆਰੀਆਂ ਫਸਲਾਂ ਨੇ। ਜਿਸ ਦਾ ਇਹ ਖੇਤ ਹੈ ਉਸਨੇ ਬੜੇ ਵਧੀਆ ਤਰੀਕੇ ਦੇ ਨਾਲ ਬਾਰ-ਬਾਰ ਵਾੜ ਲਗਾ ਦਿੱਤੀ ਹੈ। ਵਾੜ ਲਗਾਉਣ ਤੋਂ ਬਾਅਦ ਆਪਣੇ ਘਰ ਵਾਪਸ ਪਰਤ ਗਿਆ ਤੇ ਘਰ ਜਾ ਕੇ ਸ਼ਾਂਤੀ ਦੇ ਨਾਲ ਸੌਂ ਗਿਆ। ਹੁਣ ਉਸਨੂੰ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ ਕਿ ਮੈਂ ਖੇਤ ਨੂੰ ਸੁਰੱਖਿਅਤ ਕਰ ਆਇਆ ਹਾਂ। ਪਰ ਇਹ ਕੀ ਹੋ ਰਿਹਾ ਹੈ? ਇਹ ਤਾਂ ਵਾੜ ਹੁਣ ਤੁਰਨ ਲੱਗ ਪਈ ਹੈ, ਇਸ ਖੇਤ ਨੂੰ ਖਾਣ ਲੱਗ ਪਈ ਹੈ, ਇਸ ਖੇਤ ਨੂੰ ਖਤਮ ਕਰ ਰਹੀ ਹੈ, ਉਸਦੇ ਫੁੱਲਾਂ ਨੂੰ, ਉਸਦੇ ਫਲਾਂ ਨੂੰ ਉਜਾੜ ਰਹੀ ਹੈ, ਉਸ ਦੀਆਂ ਫਸਲਾਂ ਦਾ ਨਾਸ ਕਰ ਰਹੀ ਹੈ, ਤਬਾਹੀ ਕਰ ਰਹੀ ਹੈ। ਹੁਣ ਦੱਸ ਇਹ ਕੀ ਹੈ? ਕੁਝ ਪਲਾਂ ਲਈ ਸੋਚਦਾ ਹੈ ਸੁਮੈਰ ਤੇ ਫਿਰ ਉੱਤਰ ਦਿੰਦਾ ਹੈ ਕਿ ਦੋ ਪੱਕੇ ਦੋਸਤ ਨੇ। ਇੱਕ ਦੋਸਤ ਨੇ ਦੂਜੇ ਦੋਸਤ ਨੂੰ ਅਮਾਨਤ ਦੇ ਵਜੋਂ ਕੁਝ ਪੈਸੇ ਦਿੱਤੇ ਨੇ ਰੱਖਣ ਦੇ ਲਈ। ਦੂਸਰਾ ਦੋਸਤ ਇਹ ਵੀ ਕਹਿੰਦਾ ਹੈ ਕਿ ਮੈਂ ਤੇਰੇ ਪੈਸੇ ਰੱਖ ਰਿਹਾ ਹਾਂ, ਜਿੰਨਾ ਚਿਰ ਤੂੰ ਰੱਖੇਂਗਾ ਇਹਦੇ ਬਦਲੇ ਵਿੱਚ ਮੈਂ ਵਿਆਜ ਵੀ ਦੇਵਾਂਗਾ, ਇਹਨਾਂ ਦੇ ਨਾਲ ਮੈਂ ਆਪਣਾ ਕਾਰੋਬਾਰ ਤੋਰਾਂਗਾ।
ਪਹਿਲਾ ਦੋਸਤ ਇਸ ਦੋਸਤ ਨੂੰ ਅਮਾਨਤ ਦੇ ਵਜੋਂ ਪੈਸੇ ਦੇ ਕੇ ਆਪਣੇ ਘਰ ਪਰਤ ਜਾਂਦਾ ਹੈ, ਪਰ ਇਹ ਕੀ, ਇਹ ਤਾਂ ਗੁਰਸ਼ਰੇ ਉਡਾ ਰਿਹਾ ਹੈ, ਇਹ ਤਾਂ ਉਸ ਦੀ ਪਹਿਲੀ ਰਾਸ਼ੀ ਦੇ ਵਿੱਚੋਂ ਵੀ ਪੈਸੇ ਵਰਤ ਰਿਹਾ ਹੈ, ਇਸ ਨੇ ਵਿਆਜ ਤਾਂ ਕੀ ਦੇਣਾ ਹੈ। ਤੇ ਇਸ ਤਰੀਕੇ ਕਰਦਿਆਂ ਕਰਦਿਆਂ ਉਸਨੇ ਅਮਾਨਤ ਦਾ ਖਿਆਲ ਨਹੀਂ ਕੀਤਾ ਤੇ ਆਪਣੇ ਦੋਸਤ ਦਾ ਪੈਸਾ ਬਰਬਾਦ ਕਰਕੇ ਰੱਖ ਦਿੱਤਾ। ਇਹ ਜਿਹੜੀ ਸੈਨਿਕ ਸੀ, ਇਸ ਦੀਆਂ ਅੱਖਾਂ ਵੱਡੀਆਂ ਹੋ ਜਾਂਦੀਆਂ ਨੇ, ਬੜੀ ਹੈਰਾਨ ਹੋ ਜਾਂਦੀ ਹੈ ਤੇ ਕਹਿੰਦੀ ਹੈ, ਤੂੰ ਬਿਲਕੁਲ ਦਰੁਸਤ ਉੱਤਰ ਦਿੱਤਾ ਹੈ, ਹੁਣ ਮੈਂ ਤੈਨੂੰ ਉਸ ਦਿਓ ਦੇ ਕੋਲ ਛੱਡ ਕੇ ਆਉਂਦੀ ਹਾਂ। ਉਹ ਕਹਿੰਦਾ, ਨਹੀਂ, ਅਜੇ ਨਹੀਂ, ਪਹਿਲਾਂ ਮੈਂ ਘਰ ਜਾਣਾ ਹੈ, ਘਰੋਂ ਕੁਝ ਸਮਾਨ ਲੈਣਾ ਹੈ, ਪਹਿਲਾਂ ਮੈਨੂੰ ਘਰ ਲੈ ਕੇ ਜਾ ਤੇ ਫਿਰ ਆਪਾਂ ਉਸ ਦਿਓ ਦੇ ਕੋਲ ਜਾਂਦੇ ਹਾਂ। ਕਹਿੰਦੀ, ਜਿਵੇਂ ਤੇਰਾ ਹੁਕਮ। ਉਸ ਨੂੰ ਘਰ ਲੈ ਕੇ ਜਾਂਦੀ ਹੈ। ਜਦੋਂ ਇਹ ਘਰ ਪਹੁੰਚਦਾ ਹੈ ਤਾਂ ਕਾਫੀ ਸਾਰੀਆਂ ਚੀਜ਼ਾਂ ਆਪਣੇ ਕੋਲ ਆਪਣੇ ਝੋਲੇ ਦੇ ਵਿੱਚ ਪਾ ਲੈਂਦਾ ਹੈ। ਇੱਕ ਲੰਬਾ ਰੱਸਾ ਪਾ ਲੈਂਦਾ ਹੈ, ਇੱਕ ਉੱਚੀ ਸਾਰੀ ਬੋਲਣ ਵਾਲਾ ਭੌਂਪੂ ਜਿਹਾ ਪਾ ਲੈਂਦਾ ਹੈ। ਸਾਰਾ ਕੁਝ ਲੈ ਕੇ, ਹੋਰ ਕੁਝ ਨਿੱਕਾ ਮੋਟਾ ਸਮਾਨ ਲੈ ਕੇ ਵਾਪਸ ਇੱਥੇ ਪਰਤਦਾ ਹੈ ਤੇ ਇਹ ਇਸ ਨੂੰ ਉਸ ਦਿਓ ਦੇ ਕੋਲ ਛੱਡ ਆਉਂਦੀ ਹੈ। ਇਹ ਪਰ ਪੁੱਛ ਲੈਂਦਾ ਹੈ ਕਿ ਦਿਓ ਦੀ ਕੋਈ ਕਮੀ, ਕੋਈ ਖੂਬੀ ਮੈਨੂੰ ਦੱਸ ਦੇ। ਉਹ ਜਾਂਦਿਆਂ ਜਾਂਦਿਆਂ ਗੱਲਾਂ ਗੱਲਾਂ ਦੇ ਵਿੱਚ ਉਸ ਨੂੰ ਖੂਬੀਆਂ ਦੱਸ ਦਿੰਦੀ ਹੈ ਕਿ ਉਸ ਦਾ ਕੱਦ ਇੰਨਾ ਕੁ ਹੈ ਕਿ ਵੱਡੇ ਵੱਡੇ ਦਿਓ, ਦਾਨਵ, ਵੱਡੇ ਵੱਡੇ ਕਹਿੰਦੇ ਕਹਾਉਂਦੇ ਵਿਦਵਾਨ ਉਸ ਤੋਂ ਡਰਦੇ ਨੇ। ਵੱਡੇ ਵੱਡੇ ਤਾਕਤਵਰਾਂ ਦੇ ਉਸਨੇ ਗੋਡੇ ਲਗਵਾਏ ਨੇ, ਉਹਨਾਂ ਤੋਂ ਮੱਥੇ ਟਿਕਵਾ ਲੈਂਦਾ ਹੈ। ਬਸ ਸ਼ਰਤ ਇਹ ਹੈ ਕਿ ਇਹਦੇ ਕੋਲੇ ਜਿਸਨੇ ਵੀ ਜਾਣਾ ਹੈ ਉਹ ਰਾਤ ਨੂੰ ਜਾਵੇ, ਦਿਨ ਵੇਲੇ ਇਸ ਨੂੰ ਦਿਸਣਾ ਘਟ ਜਾਂਦਾ ਹੈ, ਬੰਦ ਹੋ ਜਾਂਦਾ ਹੈ, ਦੇਖ ਨਹੀਂ ਪਾਉਂਦਾ। ਸੁਮੈਰ ਕਹਿੰਦਾ, ਠੀਕ ਹੈ। ਗੱਲਾਂ ਗੱਲਾਂ ਦੇ ਵਿੱਚੋਂ ਇਹ ਹੋਰ ਵੀ ਕਈ ਗੱਲਾਂ ਬਾਤਾਂ ਉੱਥੇ ਪਹੁੰਚਦਿਆਂ ਤੱਕ ਉਸ ਤੋਂ ਕਢਵਾ ਲੈਂਦਾ ਹੈ ਤੇ ਫਿਰ ਉਸਦੇ ਕਿਲ੍ਹੇ ਦੇ ਬਾਹਰ ਪਹੁੰਚ ਕੇ ਕਹਿੰਦਾ ਹੈ ਕਿ ਸੈਨਿਕ, ਹੁਣ ਤੂੰ ਇੱਥੇ ਇੰਤਜ਼ਾਰ ਕਰ, ਮੈਨੂੰ ਕੁਝ ਪਲਾਂ ਦਾ ਮੌਕਾ ਦੇ, ਮੈਂ ਵਾਪਸ ਪਰਤਦਾ ਹਾਂ। ਫਿਰ ਇਹ ਅੱਗੇ ਲੰਘ ਜਾਂਦਾ ਹੈ। ਅੱਗੇ ਜਾ ਕੇ ਇਹ ਉਹ ਭੌਂਪੂ ਨੂੰ ਆਪਣੇ ਮੂੰਹ ਦੇ ਅੱਗੇ ਰੱਖ ਲੈਂਦਾ ਹੈ ਤੇ ਬਹੁਤ ਉੱਚੀ ਸਾਰੀ ਦਹਾੜਦਾ ਹੈ। ਉਸ ਦਾਨਵ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਤੇ ਬੜਾ ਹੈਰਾਨ ਹਾਂ, ਸਾਰੇ ਦਾਨਵਾਂ ਦਾ ਮਹਾਦਾਨਵ ਇੱਥੇ ਪਹੁੰਚਿਆ ਹੈ ਤੇ ਤੂੰ ਸਿੰਘਾਸਨ ਤੋਂ ਉੱਠ ਕੇ ਖੜ੍ਹਾ ਕਿਉਂ ਨਹੀਂ ਹੋਇਆ? ਤੂੰ ਮੇਰਾ ਇਸਤਕਬਾਲ ਕਿਉਂ ਨਹੀਂ ਕੀਤਾ? ਉਹ ਡਰ ਜਾਂਦਾ ਹੈ। ਐਸੀ ਭਿਆਨਕ ਆਵਾਜ਼ ਤਾਂ ਉਸਨੇ ਪਹਿਲਾਂ ਕਦੇ ਵੀ ਨਹੀਂ ਸੁਣੀ। ਉਸਦਾ ਕਿੰਨੇ ਹੀ ਵੱਡੇ ਵੱਡੇ ਦਾਨਵਾਂ ਦੇ ਨਾਲ ਟਾਕਰਾ ਹੋਇਆ ਸੀ, ਪਰ ਇਹ ਆਵਾਜ਼ ਤਾਂ ਬਹੁਤ ਹੀ ਭਿਆਨਕ ਸੀ। ਇੱਕਦਮ ਉਹ ਖੜ੍ਹਾ ਹੋ ਉੱਠਿਆ। ਇੱਥੇ ਹੁਣ ਸੁਮੈਰ ਆਪਣਾ ਦਿਮਾਗ ਵਰਤ ਰਿਹਾ ਸੀ ਕਿ ਉਸਨੇ ਮੂੰਹ ਦੇ ਅੱਗੇ ਇੱਕ ਐਸਾ ਯੰਤਰ ਲਾਇਆ ਸੀ, ਉਹ ਭੌਂਪੂ ਲਾਇਆ ਸੀ, ਜਿਸ ਨਾਲ ਉਹਦੀ ਆਵਾਜ਼ ਕਈ ਗੁਣਾ ਜ਼ਿਆਦਾ ਦਹਾੜ ਰਹੀ ਸੀ, ਗਰਜ ਰਹੀ ਸੀ। ਉਹ ਉੱਠ ਕੇ ਖੜ੍ਹਾ ਹੋ ਜਾਂਦਾ ਹੈ, ਕਹਿੰਦਾ ਹੈ ਕਿ ਮੈਂ ਮੁਆਫੀ ਚਾਹੁੰਦਾ ਹਾਂ, ਪਰ ਮੈਂ ਕਿਵੇਂ ਮੰਨ ਲਵਾਂ? ਮੈਨੂੰ ਇਹ ਵੀ ਤਾਂ ਹੋ ਸਕਦਾ ਕਿ ਕੋਈ ਮੈਨੂੰ ਚੱਕਰਾਂ ਦੇ ਵਿੱਚ ਪਾਉਣ ਆਇਆ ਹੋਵੇ, ਕੋਈ ਮੇਰੇ ਨਾਲ ਧੋਖਾਧੜੀ ਕਰਕੇ ਮੇਰਾ ਨੁਕਸਾਨ ਕਰਨ ਆਇਆ ਹੋਵੇ। ਸਭ ਨੂੰ ਪਤਾ ਹੈ ਕਿ ਮੈਂ ਦਿਨ ਵੇਲੇ ਦੇਖ ਨਹੀਂ ਸਕਦਾ।
ਇਹ ਵੀ ਤਾਂ ਹੋ ਸਕਦਾ ਹੈ ਕਿ ਤੁਸੀਂ ਕੋਈ ਬਹਿਰੂਪੀਏ ਹੋਵੋ। ਇੱਕ ਵਾਰੀ ਫਿਰ ਤੋਂ ਗੁੱਸੇ ਦੇ ਵਿੱਚ ਬੋਲਦਾ ਹੈ ਸੁਮੈਰ, ਤੂੰ ਇਹ ਕੀ ਕਹਿ ਦਿੱਤਾ? ਤੂੰ ਮੇਰੇ ਤੇ ਬਹੁਤ ਵੱਡੀ ਤੋਹਮਤ ਲਗਾ ਦਿੱਤੀ ਹੈ, ਦੋਸ਼ ਲਗਾ ਦਿੱਤੇ ਨੇ। ਮੈਨੂੰ ਲੱਗਦਾ ਹੈ ਕਿ ਮੈਨੂੰ ਤੇਰੀ ਧੌਣ ਮਰੋੜਨੀ ਪਵੇਗੀ। ਇੱਕ ਵਾਰੀ ਫਿਰ ਤੋਂ ਹੁਣ ਉਹ ਦਾਨਵ ਡਰਦਾ ਹੈ ਕਿ ਜੇ ਵਾਕਿਆ ਹੀ ਮਹਾਦਾਨਵ ਹੋਇਆ ਤਾਂ ਮੇਰੀ ਧੌਣ ਮਰੋੜ ਦੇਵੇਗਾ। ਕਹਿੰਦਾ ਕਿ ਮੇਰਾ ਮਤਲਬ ਇਹ ਨਹੀਂ, ਮੈਂ ਤਾਂ ਸਿਰਫ ਸਬੂਤ ਵਜੋਂ ਕੁਝ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਸਬੂਤ ਵਜੋਂ ਕੁਝ ਐਸਾ ਦੇ ਦਿਓ ਤਾਂ ਕਿ ਮੇਰੇ ਮਨ ਦੇ ਵਿੱਚ ਜਿਹੜੀ ਸ਼ੰਕਾ ਹੈ ਉਹ ਨਿਕਲ ਜਾਵੇ। ਮੈਂ ਤੁਹਾਡਾ ਕੋਈ ਅਪਮਾਨ ਨਹੀਂ ਕਰ ਰਿਹਾ। ਇਸ ਨੇ ਤੁਰੰਤ ਆਪਣੇ ਦਿਮਾਗ ਦਾ ਇਸਤੇਮਾਲ ਕੀਤਾ। ਜਿਹੜਾ ਘਰ ਵਿੱਚੋਂ ਰੱਸਾ ਲੈ ਕੇ ਆਇਆ ਸੀ ਉਹਦੇ ਵੱਲ ਨੂੰ ਸੁੱਟਦਿਆਂ ਕਿਹਾ ਕਿ ਦੇਖ ਲੈ, ਇਹ ਮੇਰੀ ਮੁੱਛ ਦਾ ਵਾਲ ਹੈ, ਇੱਥੋਂ ਮੇਰੀ ਕੱਦ ਕਾਠੀ ਦਾ ਅੰਦਾਜ਼ਾ ਲਗਾ ਲੈ। ਜਿਵੇਂ ਰੱਸਾ ਉਹਦੇ ਹੱਥ ਨੂੰ ਲੱਗਿਆ, ਇੱਕਦਮ ਕੰਬ ਗਿਆ। ਕਹਿਣ ਲੱਗਿਆ ਕਿ ਦੱਸੋ ਕਿਹੜਾ ਉਹ ਕਾਰਨ ਹੈ ਜਿਸ ਕਰਕੇ ਤੁਸੀਂ ਇੱਥੇ ਪਹੁੰਚੇ ਹੋ, ਮੈਂ ਕੀ ਤੁਹਾਡੀ ਮਦਦ, ਕੀ ਸੇਵਾ ਕਰ ਸਕਦਾ ਹਾਂ? ਕਹਿੰਦਾ ਕੋਈ ਸੇਵਾ ਨਹੀਂ ਕਰਨੀ। ਉਹਨਾਂ ਪਰੀਆਂ ਤੋਂ ਜਿਹੜਾ ਤੂੰ ਮੋਤੀ ਲੁੱਟ ਕੇ ਲਿਆਇਆ ਹੈ, ਸ਼ਾਹੀ ਮੋਤੀ, ਉਹ ਮੈਨੂੰ ਦੇ ਦੇ, ਮੈਨੂੰ ਚਾਹੀਦਾ ਹੈ ਤੇ ਉਹ ਤੈਨੂੰ ਵਾਪਸ ਨਹੀਂ ਮਿਲਣਾ। ਇੱਕ ਵਾਰੀ ਫਿਰ ਤੋਂ ਇਹ ਗੱਲ ਨੂੰ ਬਦਲਣਾ ਚਾਹੁੰਦਾ ਹੈ ਇਹ ਦਾਨਵ, ਚਾਹੁੰਦਾ ਨਹੀਂ ਕਿ ਮੈਂ ਮੋਤੀ ਦਿਆਂ। ਕਹਿੰਦਾ ਕਿ ਮੈਂ ਤੁਹਾਨੂੰ ਹੋਰ ਕੋਈ ਚੀਜ਼ ਦੇ ਦਿੰਦਾ ਹਾਂ। ਫਿਰ ਗਰਜਵੀਂ ਆਵਾਜ਼ ਦੇ ਵਿੱਚ ਬੋਲਿਆ, ਮੈਨੂੰ ਲੱਗਦਾ ਕਿ ਤੂੰ ਅੱਜ ਮੰਨਣਾ ਨਹੀਂ, ਤੇਰੀ ਧੌਣ ਮਰੋੜਨੀ ਹੀ ਪੈਣੀ ਹੈ। ਮਹਾਦਾਨਵ ਜੇ ਇੱਥੇ ਆਪ ਚੱਲ ਕੇ ਆਇਆ ਹੈ ਤਾਂ ਕੋਈ ਖਾਸ ਗੱਲ ਹੋਵੇਗੀ। ਡਰਦੇ ਹੋਏ ਉਸ ਦਾਨਵ ਨੇ ਝੱਟ ਦੇਣਾ ਆਪਣੇ ਵਾਲਾਂ ਦੇ ਵਿੱਚੋਂ ਉਹ ਮੋਤੀ ਕੱਢ ਕੇ ਸੁਮੈਰ ਦੇ ਹੱਥੀਂ ਫੜਾ ਦਿੱਤਾ। ਸੁਮੈਰ ਜਲਦੀ ਦੇ ਨਾਲ ਬਾਹਰ ਪਰਤਿਆ। ਸੈਨਿਕ ਉਸ ਨੂੰ ਵਾਪਸ ਉਸ ਥਾਂ ਤੱਕ ਲੈ ਆਈ ਜਿੱਥੋਂ ਤੱਕ ਉਹ ਘੋੜਿਆਂ ਦੀ ਮਦਦ ਨਾਲ ਪਹੁੰਚਿਆ ਸੀ। ਉੱਡਣ ਵਾਲੇ ਘੋੜਿਆਂ ਦੇ ਵਿੱਚ ਬੈਠ ਕੇ ਉਹ ਪਰਿਸਤਾਨ ਦੀ ਮਲਕਾ ਦੇ ਕੋਲ ਪਹੁੰਚਿਆ। ਮੋਤੀ ਉਸ ਨੂੰ ਦੇ ਦਿੱਤਾ। ਉਸਨੇ ਬਦਲੇ ਦੇ ਵਿੱਚ ਬਹੁਤ ਸਾਰੀ ਧਨ ਦੌਲਤ ਦਿੱਤੀ। ਧਨ ਦੌਲਤ ਲੈ ਕੇ ਆਪਣੇ ਘਰ ਵਾਪਸ ਪਰਤ ਗਿਆ ਤੇ ਫਿਰ ਉਸ ਦਿਨ ਤੋਂ ਉਸਨੇ ਲੱਕੜਾਂ ਦਾ ਵੱਡੇ ਪੱਧਰ ਤੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਹ ਇੱਕ ਰਾਜੇ ਜਿੰਨੀ ਹੈਸੀਅਤ ਰੱਖਦਾ ਸੀ। ਕਹਾਣੀਕਾਰ ਇਸ ਕਹਾਣੀ ਦੇ ਰਾਹੀਂ ਸਾਨੂੰ ਇੱਕ ਬਹੁਤ ਖੂਬਸੂਰਤ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦਾ ਹੈ। ਗੁਰੂ ਪਿਆਰੀ ਸਾਧ ਸੰਗਤ, ਉਹ ਕਹਿਣਾ ਚਾਹੁੰਦਾ ਹੈ ਕਿ ਅੱਜ ਦੀ ਇਸ ਦੁਨੀਆ ਦੇ ਵਿੱਚ, ਕਲਯੁੱਗ ਦੇ ਜ਼ਮਾਨੇ ਦੇ ਵਿੱਚ ਵੀ ਕਈ ਵਾਰੀ ਬੰਦੇ ਤੇ ਬਹੁਤ ਵੱਡੀਆਂ ਦਿੱਕਤਾਂ ਪੈ ਜਾਂਦੀਆਂ ਨੇ, ਪਰੇਸ਼ਾਨੀਆਂ ਆ ਜਾਂਦੀਆਂ ਨੇ। ਉਹਨਾਂ ਪਰੇਸ਼ਾਨੀਆਂ ਦਾ ਮੁਕਾਬਲਾ ਜੇ ਕੋਈ ਸੁਮੈਰ ਦੇ ਵਾਂਗੂ ਡਟ ਕੇ ਕਰੇ ਤਾਂ ਸਾਰਾ ਕੁਝ ਹੱਲ ਹੋ ਜਾਂਦਾ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਵੀ ਜਿਹੜਾ ਜ਼ੁਲਮ ਨੂੰ ਦੇਖ ਕੇ ਸਹਾਰਦਾ ਨਹੀਂ, ਉਹ ਸਭ ਤੋਂ ਵੱਡਾ ਹੁੰਦਾ ਹੈ। ਉਸ ਨੂੰ ਬਿਲਕੁਲ।